ਅੱਜ ਪੰਜਾਬੀ ਲਿਖਾਰੀ ਸਭਾ ਮੰਡੀ ਗੋਬਿੰਦਗੜ੍ਹ ਦੀ ਮਹੀਨਾਵਾਰ ਬੈਠਕ, ਜੋ ਕਿ ਸਰਕਾਰੀ ਕੰਨਿਆ ਸਕੂਲ, ਰੇਲਵੇ ਰੋਡ, ਮੰਡੀ ਗੋਬਿੰਦਗੜ੍ਹ ਦੇ ਵਿੱਚ ਹੋਈ। ਅੱਜ ਸਾਵਨ ਦੇ ਪਾਵਨ ਮਹੀਨੇ ਤੇ ਲਿਖਾਰੀ ਸਭਾ ਨੇ ਆਪਣੇ ਆਪਣੇ ਵਿਚਾਰ, ਲਿਖਾਰੀ ਸਭਾ ਸਭੀ ਸਦੱਸਿਆਂ ਨੇ ਆਪਣੇ ਆਪਣੇ ਵਿਚਾਰ ਰੱਖੇ। ਉਹਦੇ ਵਿੱਚ ਸਾਡੇ ਜਗਜੀਤ ਸਿੰਘ ਜੀ ਗੁਰਮ ਵਿਸ਼ੇਸ਼ ਸਾਵਨ ਦੇ ਉੱਤੇ ਉਹਨਾਂ ਨੇ ਆਪਣੇ ਵਿਚਾਰ ਰੱਖੇ। ਹਾਂਜੀ ਗੁਰਮ ਸਾਹਿਬ।
ਅੱਜ ਦੀ ਮੀਟਿੰਗ ਸਾਡੀ ਸਾਵਣ ਦੇ ਮਹੀਨੇ ਨੂੰ ਸਮਰਪਿਤ ਹੈ ਤੇ ਅੱਜ ਸਾਰੀਆਂ ਰਚਨਾਵਾਂ ਵੀ ਸਾਵਣ ਨਾਲ ਸੰਬੰਧਿਤ ਸੀ।
ਹੂੰ
ਇਹ ਉੱਨੀ ਸੌ ਚੌਂਹਠ ਤੋਂ ਜੀ ਸਭਾ ਚੱਲ ਰਹੀ ਹੈ। ਇਹ
ਹੂੰ
ਮੈਂਬਰ ਘਟਦੇ ਵੱਧਦੇ ਰਹਿੰਦੇ ਨੇ। ਅੱਜ ਵਰ੍ਹਦੇ ਮੀਂਹ ਦੇ ਵਿੱਚ ਮੀਟਿੰਗ ਹੋ ਰਹੀ ਹੈ ਤੇ ਅਸੀਂ ਭਾਟੀਆ ਸਾਹਿਬ ਦਾ ਬਹੁਤ ਧੰਨਵਾਦ ਕਰਦੇ ਹਾਂ, ਜਿਹੜੇ ਸਾਨੂੰ ਹਰ ਪੱਖੋਂ ਸਹਿਯੋਗ ਦਿੰਦੇ ਨੇ ਤੇ ਵੀਡੀਓ ਬਣਾ ਕੇ
ਰਾਮ ਦੀ ਹੱਟੀ ਦੇ ਲੱਡੂ ਖਿਲਾਏ ਇਹਨਾਂ ਨੇ ਇਹਨਾਂ
ਅੱਜ ਉਹਨਾਂ ਨੇ ਇਸ ਮਹੱਤਤਾ ਨੂੰ ਮੁੱਖ ਰੱਖਦੇ ਹੋਏ, ਸਾਵਣ ਦੇ ਮਹੀਨੇ ਦੀ ਮਹੱਤਤਾ ਨੂੰ ਮੁੱਖ ਰੱਖਦੇ ਹੋਏ ਲੱਡੂ ਲੱਡੂਆਂ ਨਾਲ ਸਭਾ ਦੇ ਮੈਂਬਰਾਂ ਦਾ ਮੂੰਹ ਮਿੱਠਾ ਕੀਤਾ।
ਹਾਂਜੀ, ਰਾਮ ਦੀ ਹੱਟੀ ਦੇ ਸਪੈਸ਼ਲ ਲੱਡੂ।
ਦੋ ਸ਼ਬਦ ਸਾਵਨ ਦੇ ਮਹੀਨੇ ਤੇ ਸੁਣਾ ਦਿਓ।
ਗੁੱਡੀਓ ਨੀ ਗੱਲ ਸੁਣ ਲਓ ਮੇਰੀ, ਸਾਨੂੰ ਤੁਹਾਡੀ ਲੋੜ ਬਥੇਰੀ, ਮੁੜ ਇਹ ਕਰਮ ਕਮਾਇਓ ਨਾ।
ਹੂੰ
ਅਸਮਾਨੋਂ ਜੇ ਮੀਂਹ ਨੀ ਵਰਦਾ, ਗੁੱਡੀਆਂ ਤੁਸੀਂ ਜਲਾਇਓ ਨਾ। ਗੁੱਡੀਓ ਨੀ ਗੱਲ ਸੁਣ ਲਓ ਮੇਰੀ। ਹਾਂ।
ਹਾਂਜੀ ਚਾਨਾ ਸਾਹਿਬ, ਦੋ ਸ਼ਬਦ।
ਬਸ ਜੀ, ਬਹੁਤ ਮੁਬਾਰਕਾਂ ਸਭ ਮੀਆਂ ਸਾਹਿਬ ਨੂੰ। ਬੜਾ ਮੁਸ਼ਕਿਲ ਨਾਲ ਮੀਂਹ ਪਿਆ ਗੋਬਿੰਦਗੜ੍ਹ 'ਚ।
ਹੂੰ ਮੀਂਹ ਨਹੀਂ ਬਹੁਤ ਕਮਾਲ।
ਹਾਂਜੀ ਬਜ਼ੁਰਗੋ, ਸਾਵਨ ਦੇ ਉੱਤੇ ਦੋ ਸ਼ਬਦ ਸੁਣਾ ਦਿਓ, ਤੁਸੀਂ ਲਿਖੇ ਹੈ।
ਮੈਂ ਮੈਂ ਤਾਂ ਕਹਾਣੀਆਂ ਸੁਣਾਉਂਦਾ ਹੁੰਦਾ।
ਕਹਾਣੀ ਸੁਣਾ ਦਿਓ ਛੋਟੀ ਜੀ।
ਗੁਰੂ ਸਾਹਿਬ ਸਾਹਮਣੇ।
ਨਹੀਂ, ਬਸ ਬਸ
ਜਦ ਸੁਣੀ ਤੁਸੀਂ।
ਡਾਕਟਰ ਸਾਹਿਬ ਨੂੰ ਪੁੱਛ ਲਓ।
ਸਾਉਣ ਦਾ ਮਹੀਨਾ ਆਇਆ, ਸਾਉਣ ਦਾ ਮਹੀਨਾ, ਪਿੱਪਲਾਂ ਤੇ ਪੀਂਘਾਂ ਪਾਉਣ ਦਾ ਮਹੀਨਾ, ਸਾਉਣ ਦਾ ਮਹੀਨਾ ਆਇਆ, ਸਾਉਣ ਦਾ।
ਹੂੰ ਕਿਆ ਬਾਤ ਹੈ। ਬਾਕੀ ਡਾਕਟਰ ਸਾਹਿਬ ਨੂੰ।
ਸਾਡੇ ਵਿੱਚ ਅੱਜ ਵਿਸ਼ੇਸ਼ ਤੌਰ ਤੇ ਡਾਕਟਰ ਅਮਿਤ ਸੰਦਲ ਜੀ ਪਹੁੰਚੇ ਨੇ ਤੇ ਲਿਖਾਰੀ ਸਾਹਿਬ ਵੱਲੋਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ, ਤੇ ਦੋ ਸ਼ਬਦ ਸਾਵਨ ਦੇ ਮਹੀਨੇ ਤੇ ਇਹ ਵੀ ਦੱਸਣਗੇ।
ਹੂੰ ਹਾਂਜੀ ਡਾਕਟਰ ਸਾਹਿਬ,
ਦੇਖੋ, ਅੱਜ ਬਹੁਤ ਅੱਛਾ ਲੱਗਿਆ। ਬਹੁਤ ਹੀ ਸਾਡੇ ਸਤਿਕਾਰਯੋਗ ਲਿਖਾਰੀ ਸਭਾ ਦੇ ਜਿੰਨੇ ਮੈਂਬਰਾਂ ਆਏ ਨੇ, ਪੰਜਾਬੀ ਮਾਂ ਬੋਲੀ ਨੂੰ ਸੇਵਾ ਸੰਭਾਲ ਸੰਭਾਲਣ ਲਈ ਇੱਕ ਬਹੁਤ ਅਹਿਮ ਯੋਗਦਾਨ ਸਮਾਜ 'ਚ ਪਾ ਰਹੇ ਨੇ। ਮੈਂ ਇੱਕ ਛੋਟਾ ਜਿਹਾ ਨਿਮਾਣਾ ਜਿਹਾ ਸੇਵਾਦਾਰ ਇਹਨਾਂ ਦਾ ਬਹੁਤ ਧੰਨਵਾਦ ਕਰਦਾ ਹਾਂ ਕਿ ਸਾਡੇ ਮਾਂ ਬੋਲੀ ਪੰਜਾਬੀ ਲਈ ਲਿਖਾਰੀ ਸਭਾ ਬਹੁਤ ਚੰਗਾ ਕਾਰਜ ਕਰ ਰਹੀ ਹੈ। ਸ਼ੁਭ ਕਾਮਨਾਵਾਂ ਦੇ ਨਾਲ ਸਾਰੇ ਮੈਂਬਰਾਂ ਨੂੰ ਆਪਾਂ ਇੱਦਾਂ ਹੀ ਰਲ ਮਿਲ ਕੇ ਮਾਂ ਬੋਲੀ ਪੰਜਾਬੀ ਦੀ ਸੇਵਾ ਕਰਦੇ ਰਹੀਏ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ।